ਹੋਰ ਬੜੇ ਧਿਆਨ ਨਾਲ ਸੁਣਨਾ ਜਿਹੜੇ ਨਹੀਂ ਆਉਂਦੇ ਨਾ ਗੁਰਦੁਆਰੇ ਉਹਨਾਂ ਦਾ ਮਨ ਤੇ ਨਹੀਂ ਮੰਨਦਾ ਨਹੀਂ ਆਉਂਦੇ ਮੰਦਰ ਨਹੀਂ ਜਾਂਦੇ ਮਸਜਿਦ ਨਹੀਂ ਪੜਦੇ ਨਿਵਾਜ਼ ਨਹੀਂ ਜਾਂਦੇ ਚਰਚ ਦੇ ਵਿੱਚ ਪ੍ਰੇਰਣ ਕਰਨ ਵਾਸਤੇ ਉਹਨਾਂ ਦਾ ਮਨ ਨਹੀਂ ਮੰਨਦਾ ਪਰ ਮੈਂ ਦਾਅਵੇ ਨਾਲ ਕਹਿੰਦਾ ਜਿਹੜੇ ਗੁਰਦੁਆਰੇ ਵੀ ਆਂਦੇ ਨੇ ਉਹਨਾਂ ਦਾ ਵੀ ਨਹੀਂ ਮੰਨਦਾ ਜੋ ਮੰਦਰਾਂ ਤੇ ਜਾਂਦੇ ਨੇ ਉਹਨਾਂ ਦਾ ਵੀ ਨਹੀਂ ਮੰਨਦਾ ਤੇ ਤੁਸੀਂ ਆਖੋਗੇ ਕਿ ਇਸ ਤਰ੍ਹਾਂ ਹੋਵੇਗਾ ਮਨ ਮੰਨਦਾ ਤਾਂ ਤੇ ਆਉਂਦੇ ਆਸੀਂ ਪਾਠ ਕਰਦੇ ਆਂ ਪੂਜਾ ਕਰਦੇ ਆਂ ਗੁਰਦੁਆਰੇ ਆਉਂਦੇ ਆਂ ਕਥਾ ਸੁਣਦੇ ਆਂ ਕੀਰਤਨ ਸੁਣਦੇ ਆਂ ਏ ਹੁਣ ਗੁਰੂ ਅਰਜਨ ਦੇਵ ਜੀ ਭਾਵਨਾ ਖਰੀਜ ਦੱਸਦੇ ਨੇ ਖੋਲ ਕੇ ਦੱਸਦੇ ਮਨ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਮਨ ਦਾ ਨਹੀਂ ਹੈ ਪ੍ਰਮਾਤਮਾ ਕੋਲੋਂ ਮੰਗ ਕਰ ਹੈ ਮਨ ਦਾ ਨਹੀਂ ਹੈ ਮੰਗ ਕਰ ਮੰਗਣ ਵਾਸਤੇ ਆਉਂਦਾ ਤੂੰ ਐ ਦੇ ਐ ਦੇ ਐ ਦੇ ਓ ਵੀ ਦੇ ਐ ਵੀ ਦੇ ਐ ਵੀ ਦੇ ਮੇਰੇ ਘਰ ਧਨ ਆ ਜਾਏ ਪੁੱਤਰ ਆ ਜਾਏ ਪ੍ਰਭੂਤਾ ਆ ਜਾਏ ਤੇ ਪ੍ਰਮਾਤਮਾ ਆਖੇ ਮੈਂ ਵੀ ਆ ਜਾ ਨਾ ਨਾ ਤੇਰੀ ਲੋੜ ਹੈ ਤੂੰ ਹੀ ਤੂੰ ਅਸ Oh, <laughs> Guru.